ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਨਜ਼ਰ ਇੱਕ ਲਿਖਿਆ ਹੋਇਆ ਨਵਾਂ ਗੀਤ ਪੇਸ਼ ਕਰਨ ਲੱਗਿਆ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਪਹਿਲਾਂ ਵਾਂਗ ਪਿਆਰ ਦਾ ਸਬੂਤ ਦਿਓਗੇ। ਜਿਹੜਾ ਸਾਡੇ ਜੜ੍ਹਾਂ ਵਿੱਚ ਦਾਤੀ ਫੇਰੇ, ਬਹੁਤਾ ਨਹੀਂ ਅਸੀਂ ਲਾਉਂਦੇ ਨੇੜੇ। ਸਾਡੇ ਲਈ ਉਹ ਮਰ ਗਿਆ, ਅਸੀਂ ਉਹਦੇ ਲਈ ਮਰਦੇ ਆਂ। ਸੱਚੇ ਦਿਲ ਤੋਂ ਕਰਦੇ ਪਿਆਰ ਤੇ ਦਿਲ ਤੋਂ ਹੀ ਨਫ਼ਰਤ ਕਰਦੇ ਆਂ। ਸੱਚੇ ਦਿਲ ਤੋਂ ਕਰਦੇ ਪਿਆਰ ਤੇ ਦਿਲ ਤੋਂ ਹੀ ਨਫ਼ਰਤ ਕਰਦੇ ਆਂ। ਅਸੀਂ ਜਿੱਥੇ ਯਾਰੀ ਪਾ ਲਈ, ਮਾੜਾ ਸੋਚ ਨਹੀਂ ਸਕਦੇ। ਬੰਦਾ ਅੱਧੀ ਰਾਤ ਕੰਮ ਆਵੇ, ਬੰਦੇ ਨੂੰ ਟੋਕ ਨਹੀਂ ਸਕਦੇ। ਬੰਦਾ ਅੱਧੀ ਰਾਤ ਕੰਮ ਆਵੇ, ਬੰਦੇ ਨੂੰ ਟੋਕ ਨਹੀਂ ਸਕਦੇ। ਦੁੱਖ ਸੁੱਖ ਦੇ ਵਿੱਚ ਅਸੀਂ ਹਮੇਸ਼ਾ ਅੜ ਕੇ ਖੜਦੇ ਆਂ। ਸੱਚੇ ਦਿਲ ਤੋਂ ਕਰਦੇ ਪਿਆਰ ਤੇ ਦਿਲ ਤੋਂ ਹੀ ਨਫ਼ਰਤ ਕਰਦੇ ਆਂ। ਸੱਚੇ ਦਿਲ ਤੋਂ ਕਰਦੇ ਪਿਆਰ ਤੇ ਦਿਲ ਤੋਂ ਹੀ ਨਫ਼ਰਤ ਕਰਦੇ ਆਂ। ਬਾਹਰ ਬਾਹਰ ਦੀ ਨਾਲ ਯਾਰ ਦੇ ਯਾਰੀ ਰੱਖਦੇ ਹਾਂ। ਜੇ ਘਰ ਦਾ ਯਾਰ ਗਦਾਰੀ, ਯਾਰੀ ਦੀ ਜੜ੍ਹ ਪੱਟਦੇ ਹਾਂ। ਜੇ ਘਰ ਦਾ ਯਾਰ ਗਦਾਰੀ, ਯਾਰੀ ਦੀ ਜੜ੍ਹ ਪੱਟਦੇ ਹਾਂ। ਮੁੜ ਕੇ ਫਿਰ ਦਹਿਲੀਜ਼ਾਂ ਤੇ ਅਸੀਂ ਪੈਰ ਨਾ ਧਰਦੇ ਹਾਂ। ਸੱਚੇ ਦਿਲ ਤੋਂ ਕਰਦੇ ਪਿਆਰ ਤੇ ਦਿਲ ਤੋਂ ਹੀ ਨਫ਼ਰਤ ਕਰਦੇ ਹਾਂ। ਸੱਚੇ ਦਿਲ ਤੋਂ ਕਰਦੇ ਪਿਆਰ ਤੇ ਦਿਲ ਤੋਂ ਹੀ ਨਫ਼ਰਤ ਕਰਦੇ ਹਾਂ। ਖਰਾ ਬਥੇਰਾ ਖੋਟਾ ਨਹੀਂ ਪਰ ਬਚਨਾਂ ਬੀਬੀ ਵਾਲਾ, ਇਸ ਗੱਲ ਦੀ ਭਰੇ ਗਵਾਹੀ ਭਾਈ ਦੇਸਾ ਸਾਰਾ। ਖਰਾ ਬਥੇਰਾ ਖੋਟਾ ਨਹੀਂ ਪਰ ਬਚਨਾਂ ਬੀਬੀ ਵਾਲਾ, ਇਸ ਗੱਲ ਦੀ ਭਰੇ ਗਵਾਹੀ ਭਾਈ ਦੇਸਾ ਸਾਰਾ। ਲਾ ਦਿੰਨੇ ਆਂ ਕੋਕੇ ਜਦ ਕੋਈ ਗਾਣਾ ਕੱਢਦੇ ਆਂ। ਸੱਚੇ ਦਿਲ ਤੋਂ ਕਰਦੇ ਪਿਆਰ ਤੇ ਦਿਲ ਤੋਂ ਹੀ ਨਫ਼ਰਤ ਕਰਦੇ ਆਂ। ਸੱਚੇ ਦਿਲ ਤੋਂ ਕਰਦੇ ਪਿਆਰ ਤੇ ਦਿਲ ਤੋਂ ਹੀ ਨਫ਼ਰਤ ਕਰਦੇ ਆਂ। ਦੋਸਤੋ, ਜੇ ਇਹ ਗੀਤ ਚੰਗਾ ਲੱਗਿਆ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਕੋਈ ਨਾ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸੋ। ਸਾਰੇ ਦੋਸਤਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ।